ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਹੜਤਾਲ ਤੇ ਅੱਜ ਸਵੇਰੇ ਹੀ ਸਵਚ ਭਾਰਤ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਰੇਬਾਜ਼ੀ ਮੁੰਤਾਬਾਦ ਕਾਰਪੋਰੇਸ਼ਨ ਮੇਰ ਮੁੰਤਾਬਾਦ ਕਾਰਪੋਰੇਸ਼ਨ ਮੇਰ ਮੁੰਤਾਬਾਦ ਕਾਰਪੋਰੇਸ਼ਨ ਮੇਰ ਮੁੰਤਾਬਾਦ ਦੀ ਫੈਕਟਰੀ ਭਾਈ 4 ਸਾਲ ਤੋਂ ਕੰਮ ਕਰਨ ਦੇ ਆ ਤੇ ਵੇਖੋ ਜੀ 4 ਸਾਲ ਦੇ ਨਾਲ ਕੋਈ ਬੰਦੇ ਨਹੀਂ ਪੂਰੇ ਹੋਣ ਦੇ ਪਹਿਲਾਂ ਤਨਖਾਹਾਂ ਸਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ ਹੁਣ ਆ 4 ਮਹੀਨੇ ਜੋਨ ਨਵਾਂ ਸਾਲ ਚੜਾ ਜੇ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਮ ਲੈ ਕੇ ਭੇਜਿਆ ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਨਾ ਕੋਈ ਮਗਰ ਆੜ ਕੇ ਬੰਦੇ ਗਿਣਤੀ ਕਰਦਾ ਇਹ ਨਾ ਕੋਈ ਗੱਲ ਨਾ ਬਾਤ ਸਿਰਫ ਇਹ ਕਹਿੰਦੇ ਕੰਮ ਕਰੋ ਕੰਮ ਆ ਹੀ ਕਰ ਰਹੇ ਆ ਪਰ ਤਨਖਾਹਾਂ ਚੋਂ ਜੋ-ਜੋ ਮਹੀਨੇ ਦੀ ਜਾਵਾਂ ਹੋਈਆਂ ਜਿਹਦੇ ਹੱਲੇ ਤੱਕ ਨਹੀਂ ਜੇ ਪਾਣ ਦੇ ਸਰ 9900 ਰੁਪਿਆ ਤਨਖਾਹ ਆ ਤੇ ਕੱਟਦੇ ਆ ਢਾਡੀ ਸਰ ਜੀ ਤੁਹਾਨੂੰ ਦਸੀਏ 300 ਰੁਪਿਆ ਢਾਡੀ ਕੱਟਦੇ ਆ ਦਿੰਦੇ 250 ਆ ਛੁੱਟੀਆਂ ਵੀ ਕੱਟੀ ਜਾਂਦੇ ਆ ਢੀਆਂ ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਹ ਲੋ ਹੱਲੇ ਤੱਕ ਘਰੇ ਜੇ 4 ਮਹੀਨੇ ਤਨਖਾਹ ਵਾਲੇ ਤੱਕ ਬੱਚਿਆਂ ਦੇ ਐਡਮਿਸ਼ਨ ਹੱਦ ਤੱਕ ਨਹੀਂ ਹੋਈਆਂ ਬੱਚੇ ਘਰ ਜੇ ਦਾ ਕਮਿਸ਼ਨਰ ਨੂੰ ਮੈਡਮ ਕੋਲ ਦਨ ਗਏ ਸੀ ਸਾਰ ਆਪਾਂ ਤੇ ਕਮਿਸ਼ਨਰ ਮੈਡਮ ਕਹਿੰਦੀ ਤੁਹਾਡਾ ਚੈੱਕ ਜੀ ਆਪਣੇ ਦਲਬਾਘਰ ਹਰ ਉਹਨਾਂ ਨੇ ਦਿੱਤਾ ਤੇ ਦਲਬਾਘਰ ਸਾਰ ਉਹਨਾਂ ਕੋਲ ਕਹਿੰਦੇ ਆਪਾਂ ਆਪਣੇ ਤੁਸੀਂ ਆਪਣੇ ਅਕਾਊਂਟ ਨੰਬਰ ਦੋ ਤੁਹਾਡੀਆਂ ਤਰ੍ਹਾਂ ਕੱਲੀਆਂ-ਕੱਲੀਆਂ ਬੈਣਗੀਆਂ ਸਾਰੇ ਗੇ ਸਟਾਫ ਸਾਰੇ ਦੀਆਂ ਤਨਖਾਹਾਂ ਪੈਂਦੀਆਂ ਨਹੀਂ ਹੁਣ ਕੱਲੇ-ਕੱਲੇ ਦੀ ਇੱਕਦਾਂ ਪਾੜੀਆਂ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਤਿੰਨ ਮਹੀਨੇ ਚ ਹੈ ਆਪਣਾ ਠੇਕਾ ਬੰਦ ਹੋ ਗਿਆ ਤੇ ਤੁਹਾਨੂੰ ਦੱਸ ਦਿੰਦੇ ਆਪਾਂ ਕੰਮ ਨਾ ਆਂਦੇ ਕੋਲਿਆਂ ਦਾ ਠੇਕਾ ਟਰਾਲੀ ਵਾਲਾ ਠੇਕਾ ਉਹਨਾਂ ਦੀ ਤਰ੍ਹਾਂ ਵੈਲੋ ਟਾਈਮ ਨਾਲ ਦੇ ਹੀ ਜਾਂਦੇ ਆ ਅਸੀਂ ਘਰਾਂ ਚੋਂ ਗਿੱਲਾ ਸੁੱਕ ਪਰ ਫੇਰ ਵੀ ਇਹ ਤਨਖਾਹਾਂ ਟਾਈਮ ਨਾਲ ਨਹੀਂ ਦੇਣ ਦੇ ਕਮਿਸ਼ਨਰ ਮੈਡਮ ਨੇ ਵੀ ਇਹੋ ਗੱਲ ਕਹੀ ਹੈ ਤੁਹਾਡੀ ਤਨਖਾਹ ਵਿਕਾਸ ਸਰ ਉਹਨਾਂ ਨੇ ਦੇਤੀ ਆ ਉਹਨਾਂ ਕੋਲ ਲੋ ਜਾ ਕੇ ਬੱਚੇ ਸਾਡੇ ਪੁੱਤਾਂ ਦਾ ਬੰਦ ਕਰ ਦਿੱਤਾ ਗਿਆ ਤੇ ਅੱਗੋਂ ਫਿਰ ਕਿੱਦਾਂ ਕੰਮ ਚੱਲੇਗਾ ਸਰ ਇਹ ਵਿਕਾਸ ਸਰ ਉਹਨਾਂ ਨੇ ਕਿਹਾ ਜੇ ਪਰਸੋਂ ਮੀਟਿੰਗ ਦੇ ਵਿੱਚ ਕੀ ਠੇਕਾ ਤੁਹਾਡਾ ਬੰਦ ਹੋ ਗਿਆ ਜੇ ਵਿਕਾਸ ਨੂੰ ਆਪਣਾ ਨਿਸ਼ਾਨੂ ਚੈੱਕ ਦੇ ਦਈਏ ਨਿਸ਼ਾਨ ਤੁਹਾਨੂੰ ਚੈੱਕ ਨਾ ਦੇਗਾ ਫਿਰ ਤੁਸੀਂ ਕੀ ਕਰੋਗੇ ਤੇ ਆਪਾਂ ਵਿਕਾਸ ਸਰ ਉਹਨਾਂ ਨੇ ਕਿਹਾ ਵੀ ਤੁਸੀਂ ਤਨਖਾਹਾਂ ਸਿੱਧੀਆਂ ਹੀ ਪਾ ਦਿਓ ਤੇ ਇਹ ਸਿੱਧੀਆਂ ਵੀ ਨਹੀਂ ਤਨਖਾਹਾਂ ਆਡੀਆਂ ਪਾਣ ਦੇ ਸਰ ਅੱਛਾ ਇਸ ਤੋਂ ਅੱਗੇ ਕੀ ਜਰਾ ਜਦੋਂ ਠੇਕਾ ਹੀ ਬੰਦ ਕੰਮ ਕਰਾਈ ਜਾਂਦੇ ਹਾਂ ਜੀ ਹਾਂ ਜੀ ਕੰਮ ਸਾਡੇ ਕੋਲ ਤਿੰਨ ਮਹੀਨੇ ਤੋਂ ਸਾਰਾ ਰੈਗੂਲਰ ਲੈ ਰਹੇ ਆ 7 ਵਜੇ ਦੇ ਡਿਊਟੀਆਂ 7 ਵਜੇ ਆਈਦਾ 3 ਵਜੇ ਕਹਿੰਦੇ 3 ਵਜੇ ਜਾਈਦਾ ਤੇ ਬਾਕੀ ਤਨਖਾਹ ਬਾਰੇ ਨਹੀਂ ਜੇ ਕੋਈ ਗੱਲ ਕਰਦਾ ਸਾਡੇ ਮੰਗ ਕੀ ਕਰਦੇ ਮੰਗ ਸਾਰ ਇਹੋ ਹੀ ਆ ਕਿ ਇਹਨਾਂ ਬੰਦਿਆਂ ਦੀਆਂ ਤਨਖਾਹਾਂ ਟਾਈਮ 'ਤੇ ਦਿੱਤੀਆਂ ਜਾਣ ਜਿਹੜੇ ਮਹੀਨੇ ਦੇ ਹੈਗੀਆਂ ਜੇ ਠੇਕਾ ਕੈਨਸਲ ਹੋ ਗਿਆ ਤੇ ਨਾਲ ਦੱਸ ਦਿੱਤਾ ਜਾਵੇ ਜਾ ਕੇ ਆਪਣਾ ਕਿਤੇ ਕੰਮਕਾਰ ਕਰਨ ਵਾਲੇ ਬਣਨ ਤੇ ਆਪਾਂ ਕਮੇਟੀ ਤੋਂ ਫਿਰ ਇਹੋ ਜਾਣੇ ਜੀ ਜੀ ਆਪਾਂ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਇਹ ਕਾਰਪੋਰੇਸ਼ਨ ਦੇ ਅੰਦਰ ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ 4 ਮਹੀਨੇ ਤੋਂ ਮਿਲ ਨਹੀਂ ਰਹੀ ਉਹਦੇ ਕਾਰਨ ਅੱਜ ਸਾਰੇ ਆਪਾਂ ਸਾਦੀ ਇਕੱਠੇ ਹੋ ਗਏ ਰੋਸ ਪ੍ਰਦਰਸ਼ਨ ਕਰ ਰਹੇ ਆ ਜੀ तकरीबन ਜੀ ਸਾਰਿਆਂ ਨੂੰ ਕਿਹਾ ਜੇ ਕੱਲੇ-ਕੱਲੇ ਦੇ ਅੱਗੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ 6900 ਰੁਪਿਆ ਭਜੀ ਤਨਖਾਹ ਜੇ ਆਡੀ ਜਨਵਰੀ ਮਹੀਨੇ ਤਨਖਾਹ ਮਿਲੀ ਆ ਅੱਜ ਵੇਖੋ ਜੀ ਅੱਜ ਮਾਰਚ ਮਹੀਨਾ ਚੱਲਣ ਡਿਆ ਅਜੇ ਮਈ ਅਜੇ ਤੱਕ ਨਹੀਂ ਮਿਲੀ ਕਦੇ ਵੀ ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਕਿ ਕਹਿੰਦੇ ਸਟਾਫ ਨਹੀਂ ਭਰ ਦਿੱਤਾ ਜਾਂਦੇ ਬੰਦੇ ਨਹੀਂ ਜੀ ਹਰ ਵਾਰੀ ਇਹ ਸਟਾਫ ਕਹਿੰਦੇ ਆ ਸਟਾਫ ਤਾਂ ਪੂਰਾ ਪਰ ਹਰ ਵਾਰੀ ਕਹਿੰਦੇ ਆ ਹਰ ਵਾਰੀ ਗਿਣਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰਾਂ ਨੂੰ ਜਾ ਕੇ ਤਨਖਾਹ ਮਿਲਦੀ ਹੈ। ਠੀਕਾ ਹੋਇਆ। ਬਹੁਤ ਬੰਦੇ ਘਟੇ। ਬਿਲਕੁਲ ਜੀ ਬਿਲਕੁਲ। ਹਰ ਵਾਰੀ ਜਿੰਨੀ ਯਾਰੀ ਤਨਖਾਹ ਲਈਏ, ਓਨੀ ਯਾਰੀ ਤਨਖਾਹ ਮਿਲਦੀ ਹੈ। ਉਸ ਤੋਂ ਬਿਨਾਂ ਤਨਖਾਹ ਮਿਲਦੀ ਨਹੀਂ ਇਹਨਾਂ ਨੂੰ। ਕੋਈ ਆ ਕੇ ਕਹਿ ਕੇ ਗਿਆ ਤੁਹਾਨੂੰ ਤਨਖਾਹ ਦੇ ਦੇ। ਅਜੇ ਤੱਕ ਤੇ ਜੀ ਕੋਈ ਨੁਮਾਇੰਦਾ ਨਹੀਂ ਆਇਆ ਇਸ ਦਫ਼ਤਰ ਦਾ। ਆਪਾਂ ਮੈਡਮ ਕੋਲ ਵੀ ਜਾ ਕੇ ਪੇਸ਼ ਹੋਏ ਹਾਂ। ਉਹ ਬੋਲਦੇ ਵੀ ਤੁਹਾਨੂੰ ਚੈੱਕ ਦੇ ਦਿੱਤਾ ਆ ਪਰ ਅੰਦਰੋਂ ਚੈੱਕ ਮਿਲਦਾ ਨਹੀਂ। ਅਸੀਂ ਸਨਗਰ ਤੋਂ ਇੱਥੇ ਲੋਕਲ ਹੀ ਆ। ਹਾਂਜੀ ਫਿਰ ਵੀ ਚਲੋ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮੱਲੇ ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ 30 ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ ਤੇ ਰੋਜ਼ ਦਿਹਾੜੀ 60 60 ਰੁਪਏ ਕਿੱਥੋਂ ਖਰਚਾਂਗੇ ਅਸੀਂ ਤਨਖਾਹਾਂ ਚਾਰ ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ ਤੇ ਉਤੋਂ ਜੀ ਕੰਮ ਜੀ ਪੂਰਾ ਕਰਤੇ ਅਸੀਂ ਪੂਰਾ ਹੀ ਰਹੇ ਆ ਕੰਮ ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਲ ਹੀ ਨਾ ਪੈਸੇ ਤਾਂ ਬੱਚੇ ਘਰ ਭੁੱਖੇ ਮਰਨ ਤਾਂ ਫਾਇਦਾ ਕੀ ਕੰਮ ਦਾ ਚਾਰ ਮਹੀਨੇ ਹੋ ਗਏ ਲਗਾਤਾਰ ਚਾਰ ਮਹੀਨੇ ਹੋ ਗਏ ਜੇ ਲਗਾਤਾਰ ਹੀ ਤੇ ਅੱਜ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ ਮੰਗ ਸਾਡੀ ਇਹੋ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਵੇ ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕਟਣ ਅੱਛਾ ਜਦੋਂ ਅਧਿਕਾਰੀ ਨੇ ਇੱਥੇ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੇ ਉਹਨਾਂ ਨੂੰ ਲੈ ਕੇ ਸਾਡੀਆਂ ਅੱਗੇ ਵੀ ਮੈਡਮ ਕੋਲ ਵੀ ਅਸੀਂ ਗਏ ਆਗੇ ਹਾਂਜੀ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚੱਕ ਜਿਹੜਾ ਉਹਨਾਂ ਨੂੰ ਵਿਕਾਸ ਸੈਂਟਰੀ ਨੂੰ ਪੁੱਛੋ ਜਾ ਕੇ ਉਧਰ ਚੀਫ ਸੈਂਟਰੀ ਨੂੰ ਜਾ ਕੇ ਪੁੱਛੋ ਉਹਨਾਂ ਦੇ ਕੋਲ ਵੀ ਉਹ ਕੀ ਕਹਿੰਦੇ ਉਹਨਾਂ ਨੂੰ ਜਾ ਕੇ ਤੁਸੀਂ ਮਿਲੋ ਕਿਉਂਕਿ ਜਦੋਂ ਅਸੀਂ ਉਹਨਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਫੋਨ ਤੇ ਗੱਲ ਇਹਨਾਂ ਨਾਲ ਕੀਤੀ ਆ ਸਰ ਸੈਂਟਰੀ ਸਾdna ਤੇ ਉਹਨਾਂ ਦੇ ਕੋਲ ਜਦੋਂ ਅਸੀਂ ਗਏ ਆ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਨਾਲ ਗੱਲ ਕਰੋ ਅਸੀਂ ਉਹਨਾਂ ਨਾਲ ਗੱਲ ਕੀਤੀ ਆ ਪਰ ਉਹਨਾਂ ਨੇ ਇਹ ਗੱਲ ਕਹੀ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਾ ਕੇ ਤੁਸੀਂ ਸੈਂਟਰੀ ਨਾਲ ਗੱਲ ਕਰੋ ਜਦੋਂ ਸੈਂਟਰੀ ਨਾਲ ਗੱਲ ਕੀਤੀ ਆ ਤਾਂ ਉਹ ਕਹਿੰਦੇ ਕਿ ਮਲਕੇ ਸਾਰੇ ਜਿੰਨੇ ਵੀ ਮੌਜੂਦਾ ਬੰਦੇ ਆ ਅਸੀਂ ਥੋੜੀ ਨਾਲ ਲਿਸਟ ਬਣਾਣੀ ਆ ਲਿਸਟ ਇਹਨਾਂ ਨੇ ਬਣਾਣੀ ਆ ਅਸੀਂ ਥੋੜੀ ਲਿਸਟ ਬਣਾਵਾਂਗੇ ਲਿਸਟ ਇਹਨਾਂ ਦਾ ਕੰਮ ਆ ਜੇ ਸਾਡੇ ਕੋਲ ਕੰਮ ਲੈ ਰਹੇ ਤੇ ਲਿਸਟਾਂ ਬਣਾਉਣਾ ਇਹਨਾਂ ਦਾ ਕੰਮ ਆ ਜਿੰਨੇ ਬੰਦੇ ਕੰਮ ਕਰ ਰਹੇ ਮੌਜੂਦਾ ਉਹਨਾਂ ਦੀਆਂ ਤਨਖਾਹਾਂ ਤੇ ਦੇਣ ਪਰ ਦੇਵੇ ਕੌਣ ਇਸ ਕਰਕੇ ਬਸ ਸਾਨੂੰ ਖਰਾਬ ਕਰ ਰਹੇ ਇਸ ਹਫਤੇ ਸੋਮਵਾਰ ਪਾ ਦਾਂਗੇ ਮੰਗਲਵਾਰ ਪਾ ਦਾਂਗੇ ਬਸ ਇਹ ਤੁਹਾਡਾ ਇਹੀ ਹੈਗਾ ਸਾਡੀਆਂ ਆਪ ਲੱਖ ਲੱਖ ਰੁਪਏ ਤਨਖਾਹ ਲੈ ਰਹੇ ਸਾਡੀ 7000 ਰੁਪਏ ਤਨਖਾਹ ਦੇ ਨਾਲ ਦੱਸ ਕੀ ਕਰਾਂਗੇ ਸਾਡੀ ਉਹ ਵੀ ਪੂਰੀ ਨਹੀਂ ਮਿਲਦੀ ਹੈ ਕੀ ਤਨਖਾਹ ਜੇ